ਸਮਰਾਲਾ ਤਹਿਸੀਲ ਦੇ ਪਿੰਡ ਮਾਨੂਪੁਰ ਵਿੱਚ ਚਾਰ ਦਲਿਤ ਔਰਤਾਂ ਨੂੰ ਜ਼ਲੀਲ ਕਰਨ ਤੋਂ ਬਾਅਦ ਡੰਡਿਆਂ ਨਾਲ ਹੀ ਉਹਨਾਂ ਦੀ ਕੁੱਟਮਾਰ ਕਰਨ ਦੀ ਵੱਡੀ ਘਟਨਾ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਪਿੰਡ ਵਿੱਚ ਭਾਰੀ ਤਣਾਅ ਵਾਲਾ ਮਾਹੌਲ ਬਣ ਗਿਆ ਹੈ। ਗੁੱਸੇ ਦੇ ਵਿੱਚ ਆਏ ਪਿੰਡ ਦੇ ਲੋਕਾਂ ਦੇ ਵੱਲੋਂ ਗੁਰਦੁਆਰਾ ਸ਼੍ਰੀ ਰਾਮਦਾਸੀਆਂ ਅੱਗੇ ਧਰਨਾ ਲਗਾ ਦਿੱਤਾ ਗਿਆ ਹੈ। ਦਲਿਤ ਭਾਈਚਾਰੇ ਸਮੇਤ ਪਿੰਡ ਦੇ ਸਾਰੇ ਹੀ ਵਰਗਾਂ ਦੇ ਲੋਕ ਇਸ ਵਾਪਰੀ ਘਟਨਾ ਨੂੰ ਬੜੇ ਹੀ ਗੁੱਸੇ ਨਾਲ, ਬੜੇ ਹੀ ਗੁੱਸੇ ਦੇ ਵਿੱਚ ਹੈ ਜਿਹੜੇ ਦਿਖਾਈ ਦੇ ਰਹੇ ਨੇ, ਰੋਹ ਦੇਖਣ ਨੂੰ ਮਿਲ ਰਿਹਾ ਹੈ। ਵੱਡੀ ਗਿਣਤੀ ਵਿੱਚ ਲੋਕ ਧਰਨੇ 'ਚ ਪਹੁੰਚ ਕੇ ਨਾਅਰੇਬਾਜ਼ੀ ਵੀ ਕਰ ਰਹੇ ਨੇ।
ਹੋਇਆ ਵੀ ਸਾਡੇ ਨਾਲ ਅਸੀਂ ਕੱਖ ਵੱਢਦੇ ਜਾਂਦੇ ਆ ਸੜਕ ਤੋਂ, ਜਾਂ ਅਸੀਂ ਕੱਖ ਵੱਢਦੇ ਜਾਂਦੇ ਹਾਂ, ਅਸੀਂ ਜਾ ਕੇ ਅਸੀਂ ਉਹ ਮੈਂਗਣਾ ਇਹ ਢੇਰੀ ਕਰਤੇ ਸਹੀ, ਉਹ ਢੇਰੀ ਕਰਕੇ ਅਸੀਂ ਗਾਹਾਂ ਚਲੇ ਗਈਆਂ। ਗਾਹਾਂ ਅਸੀਂ ਵੱਟ ਵੱਢ ਲਈ, ਉਹ ਵੱਟ ਉਹਦੀ ਤਾਂ ਹੈ ਨਹੀਂ, ਵੱਟ ਕਿਸੇ ਹੋਰ ਜੱਟ ਦੀ ਆ। ਉਹ ਸੜਕ ਤੋਂ ਜਾਂਦਾ ਗਾਲਾਂ ਕੱਢਦਾ, ਭੈਣ ਚੋਦ ਦੀਆਂ ਚਮਾਰੀਆਂ ਸਾਰੀਆਂ ਨੇ ਸਾਨੂੰ ਦੁਖੀ ਕਰਿਆ ਪਿਆ, ਮਾਂ ਦੇ ਲੰਨ ਲੈਣੀਆਂ ਨੇ, ਮੈਂ ਤੁਹਾਨੂੰ ਦੱਸਦਾ ਪਤਾ। ਜਦ ਅਸੀਂ ਵੇ ਉੱਠ ਕੇ ਤੁਰ ਪਈਆਂ, ਜਦ ਆਇਆ ਮੂਹਰੇ ਵਾਲੀ ਸੋਟੀ ਲੈ ਕੇ, ਕਿੱਡੀ ਬੜੀ ਸੋਟੀ ਇਹਦੇ ਕੋਲ।
ਕੌਣ ਹੈ, ਕੌਣ ਸੀ?
ਉਹ ਗੋਹ ਦਾ ਵਿਸਾਖਾ ਹੈ ਜੀ।
ਪਹਿਲਾਂ ਵੀ ਕੋਈ ਗੱਲਬਾਤ?
ਨਹੀਂ, ਪਹਿਲਾਂ ਸਾਡੇ ਨਾਲ ਕਦੇ ਨਹੀਂ ਹੋਈ ਹੈਗੀ।
ਕੀ ਕੀਤਾ ਕੀ ਤੁਹਾਡੇ ਨਾਲ?
ਸਾਡੇ ਸੋਟੀਆਂ ਮਾਰੇ ਬਹੁਤ ਜ਼ਿਆਦਾ, ਆਦੇ ਕੱਪੜੇ ਪਾੜਦੇ ਜਦ ਅਸੀਂ ਆਪਣਾ ਆਪ ਛੜਾਇਆ ਤੇ ਆ ਕੱਪੜੇ ਦਾ।
ਤੇ ਸਰ ਮੈਂ ਘਰ ਬੈਠਾ ਸੀ ਤੇ ਉਹਦੀ ਬਾਅਦ ਚ ਮੈਨੂੰ ਫੋਨ ਗਿਆ ਬਾਰਾਂ ਵਜੇ, ਬਾਰਾਂ ਵਜੇ ਫੋਨ ਗਿਆ ਕਿ ਆਪਣੇ ਵਿਹੜੇ ਦੀਆਂ ਚਾਰ ਤੀਵੀਆਂ ਸੀ ਜਿਨ੍ਹਾਂ ਦੀ ਉੱਥੇ ਇੱਕ ਜੱਟ ਨੇ ਕੁੱਟਮਾਰ ਕੀਤੀ ਹੈ। ਸਭ ਤੋਂ ਪਹਿਲਾਂ ਮੈਂ ਸਾਰੀ ਸੰਗਤ ਨੂੰ ਇੱਕ ਗੱਲ ਪੁੱਛਣਾ ਚਾਹੁੰਦਾ ਕਿ ਇੱਕ ਪਾਸੇ ਤਾਂ ਸਿੰਘੂ ਬਾਰਡਰ ਦੇ ਉੱਤੇ ਧਰਨਾ ਲੱਗਿਆ ਹੋਇਆ, ਜਿਹਦੇ ਵਿੱਚ ਅਸੀਂ ਕੀ ਕਹਿੰਦੇ ਆ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਦੂਸਰੇ ਵਾਸਤੇ ਦੂਸਰੇ ਦੂਸਰੀ ਤਰਫ ਤੁਸੀਂ ਮੈਨੂੰ ਇੱਕ ਗੱਲ ਦੱਸੋ, ਅੱਜ ਸਾਡੇ ਮਜ਼ਦੂਰਾਂ ਨਾਲ ਕਿਆ ਕਾਰਵਾਈ ਹੋ ਰਹੀ ਹੈ? ਅੱਜ ਇੱਕ ਪਾਸੇ ਦਾ ਕਿਸਾਨ ਮਜ਼ਦੂਰ ਉੱਥੇ ਇਕੱਠੇ ਬੈਠੇ ਨੇ, ਧਰਨੇ ਦੇ ਉੱਤੇ ਬੈਠੇ ਨੇ, ਦੂਸਰੀ ਤਰਫ ਜਿਹੜੀਆਂ ਸਾਡੀਆਂ ਤੀਵੀਆਂ ਨੇ, ਗਰੀਬ ਤੀਵੀਆਂ ਨੇ, ਇਹਨਾਂ ਨੂੰ ਖੇਤਾਂ ਦੇ ਵਿੱਚ ਸਾਡੇ ਨਾਲ ਆਹ ਕਾਰਵਾਈ ਹੋ ਰਹੀ ਹੈ।
ਸਰ, ਇੱਕ ਮਾਨੂਪੁਰ ਦੀ ਕੇਸ ਹੈ ਜੀ।
ਲਈ ਬੈਠੇ ਨੇ, ਕੀ ਹੈ ਇਹ ਮਾਮਲਾ ਪੂਰਾ?
ਇੱਥੇ ਤਾਂ ਸਾਨੂੰ ਪਤਾ ਲੱਗਿਆ ਸੀ ਵੀ ਮਾਨੂਪੁਰ ਦੀਆਂ ਚਾਰ ਲੇਡੀਜ਼ ਗੋਹ ਪਿੰਡ ਦੇ ਖੇਤਾਂ ਵਿੱਚ ਪੱਠੇ ਵੱਢਣ ਆਈਆਂ ਸੀਗੀਆਂ, ਕੱਖ ਵਗੈਰਾ ਲੈਣ ਆਈਆਂ ਸੀ ਤੇ ਇੱਥੇ ਇੱਕ ਵਿਸਾਖਾ ਨਾਂ ਦੇ ਬੰਦੇ ਨੇ ਉਹਨਾਂ ਨਾਲ ਬਦਸਲੂਕੀ ਕੀਤੀ ਹੈ, ਕੁੱਟਮਾਰ ਕੀਤੀ ਹੈ। ਉਹ ਇੱਥੋਂ ਕੱਖ ਲੈ ਕੇ ਚਲੇ ਗਏ ਜਿੰਨੇ ਕਿ ਸੀਗੇ ਤੇ ਉਹਨਾਂ ਨੇ ਪਿੰਡ ਜਾ ਕੇ ਇਕੱਠ ਕਰ ਲਿਆ ਤੇ ਮੌਕੇ ਤੇ ਅਸੀਂ ਪਹੁੰਚ ਗਏ ਸੀ। ਉਹ ਸਾਰੀ ਜਿਹੜੀ ਹੈਗੀ ਸਿਚੁਏਸ਼ਨ ਦੇਖ ਲਈ ਹੈ ਤੇ ਜਿੱਦਾਂ ਦੇ ਹਾਲਾਤ ਹੋਣਗੇ, ਜਾ ਕੇ ਮੌਕਾ ਦੇਖ ਕੇ ਫਿਰ ਅਸੀਂ ਉਹਦੀ ਕਾਰਵਾਈ ਕਰਾਂਗੇ।
ਸਮਰਾਲਾ ਤੋਂ ਲਖਵਿੰਦਰ ਸਿੰਘ ਕਥਰੀ ਦੀ ਰਿਪੋਰਟ, Ludhiana Live.